ਮੈਂ ਰਣਜੀਤ ਸਵਾਗਤ ਕਰਦੀ ਹਾਂ ਤੁਹਾਡਾ ਪ੍ਰੋਗਰਾਮ Young Tarang ਦੇ ਵਿੱਚ ਤੇ ਤੁਸੀਂ ਦੇਖ ਰਹੇ ਹੋ ਇਸ ਵੇਲੇ DD Chandigarh. ਜੀ ਹਾਂ ਦੋਸਤੋ, ਤੁਸੀਂ ਜਾਣਦੇ ਹੋ ਹਰ ਵਾਰ Young Tarang ਦੇ ਵਿੱਚ ਅਸੀਂ ਨਵੇਂ ਟੈਲੈਂਟ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ ਤੇ ਅੱਜ ਵੀ ਸਾਡੇ ਵਿੱਚ ਜਿਹੜੇ ਯੰਗ ਸਟਾਰ ਪਹੁੰਚੇ ਨੇ ਉਹ ਨੇ ਜੀ Prabhjot Singh. ਪ੍ਰਭਜੋਤ ਹੁਣਾਂ ਨੂੰ ਗਾਉਣ ਦਾ ਬਹੁਤ ਸ਼ੌਕ ਆ ਔਰ ਖਾਸ ਕਰਕੇ ਇਹ ਸੂਫੀਆਨਾ ਹੀ ਗਾਉਂਦੇ ਨੇ। ਸੋ ਅੱਜ ਅਸੀਂ ਇਹਨਾਂ ਤੋਂ ਇਹਨਾਂ ਦੇ ਸੰਗੀਤ ਬਾਰੇ ਵੀ ਜਾਣਾਂਗੇ, ਸੂਫੀਜ਼ਮ ਦੇ ਨਾਲ ਸੰਬੰਧਿਤ ਗੀਤ ਵੀ ਇਹਨਾਂ ਤੋਂ ਸੁਣਾਂਗੇ ਤੇ ਨਾਲ ਇਹਨਾਂ ਦੇ ਭਵਿੱਖ ਦੇ ਲਈ ਕੀ ਪਲਾਨ ਨੇ, ਕੀ ਇਹਨਾਂ ਨੇ ਸੋਚਿਆ ਹੋਇਆ ਆਪਣੀ ਜ਼ਿੰਦਗੀ ਦੇ ਬਾਰੇ ਔਰ ਇਸ ਦੇ ਨਾਲ ਨਾਲ ਹੋਰ ਕੀ ਕੁਝ ਕਰਨਾ ਚਾਹਾਂਗੇ, ਤਮਾਮ ਗੱਲਾਂ ਬਾਤਾਂ ਕਰਾਂਗੇ। ਸੋ ਜ਼ਿਆਦਾ ਦੇਰ ਨਹੀਂ ਲੈਂਦੇ ਤੇ ਗੱਲਬਾਤ ਸ਼ੁਰੂ ਕਰਦੇ ਹਾਂ ਜੀ ਪ੍ਰਭਜੋਤ ਹੁਣਾਂ ਦੇ ਨਾਲ। ਪ੍ਰਭਜੋਤ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਸਟੂਡੀਓ 'ਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੇ ਪ੍ਰਭਜੋਤ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ ਕਿ ਤੁਹਾਨੂੰ ਗਾਉਣ ਦਾ ਸ਼ੌਕ ਕਿਵੇਂ ਪਿਆ?
ਗਾਉਣ ਦਾ ਸ਼ੌਂਕ ਸਭ ਤੋਂ ਪਹਿਲਾਂ ਤਾਂ ਜੀ ਮੇਰੇ ਪਾਪਾ ਨੂੰ ਸ਼ੁਰੂ ਤੋਂ ਹੀ ਗਾਉਣ ਦਾ ਸ਼ੌਂਕ ਸੀ, ਪਰ ਪਿੱਛੋਂ ਫੈਮਿਲੀ ਦੀ ਸਪੋਰਟ ਨਾ ਮਿਲਣ ਕਰਕੇ ਉਹ ਆਪਣੇ ਸੁਪਨੇ ਨਿਖਾਰ ਨਹੀਂ ਪਾਏ।
ਹੂੰ। ਅੱਛਾ। ਹੂੰ। ਅੱਛਾ।
ਤਾਂ ਉਹਨਾਂ ਨੇ ਮੈਨੂੰ ਪੂਰੀ ਸਪੋਰਟ ਕੀਤੀ ਹੈ ਵੀ ਤੂੰ ਆਪਣਾ ਭਵਿੱਖ ਬਣਾ, ਜਿੰਨੀ ਮਦਦ ਹੋਈ ਅਸੀਂ ਤੁਹਾਡੀ ਕਰਾਂਗੇ।
ਹੂੰ। ਜੀ। ਹੂੰ। ਜੀ।
ਇਸ ਤੋਂ ਬਾਅਦ ਗਾਉਣ ਦਾ ਸ਼ੌਂਕ ਪਿਆ।
ਮਤਲਬ ਤੁਹਾਨੂੰ ਜਿਹੜੀ ਆ ਫੈਮਿਲੀ ਤੋਂ ਸਪੋਰਟ ਮਿਲਣ ਲੱਗ ਗਈ ਤੇ ਫਿਰ ਤੁਸੀਂ ਸ਼ੁਰੂ ਕਦੋਂ ਤੋਂ ਕੀਤਾ ਸੀ?
ਹਾਂਜੀ।
ਕਿੰਨੇ ਕੁ ਸਾਲ ਦੇ ਸੀ ਜਦੋਂ ਲੱਗਿਆ ਤੁਹਾਨੂੰ ਵੀ ਮੈਂ ਗੁਣਗੁਣਾਉਣਾ ਹੀ ਸ਼ੁਰੂ ਕਰ ਦਿੱਤਾ ਸੀ, ਗਾਉਣ ਲੱਗ ਪਿਆ ਸੀ?
ਗਾਉਣ ਦਾ ਤਾਂ ਜੀ ਸ਼ੁਰੂ ਜਦੋਂ ਛੋਟੇ ਹੀ ਹੁੰਦੇ ਸੀ, ਬਹੁਤ ਜ਼ਿਆਦਾ ਛੋਟੇ, ਬੋਲਣ ਤੋਂ ਨਾਲ ਨਾਲ ਹੀ ਕੁਛ ਕੁਛ ਵੀ ਗਾਉਣਾ ਸ਼ੁਰੂ ਕਰ ਦਿੱਤਾ ਸੀ ਵੀ ਜੋ ਵੀ ਸੁਣਦੇ ਸੀ।
ਹੂੰ। ਹੂੰ। ਆਮ ਕਰਕੇ ਕਹਿੰਦੇ ਹੁੰਦੇ ਆ ਨਾ ਕਿ ਜੇ ਇਸ ਬੰਦੇ ਨੇ ਗਾਉਣਾ ਹੋਵੇ, ਉਹ ਬੱਚਾ ਜਿਹੜਾ ਰੋਂਦਾ ਵੀ ਸੁਰ ਦੇ ਵਿੱਚ ਹੀ ਹੁੰਦਾ, ਤੇ ਇਹ ਫਿਰ ਜੇ ਘਰ ਦੇ ਜਾਣਦੇ ਹੋਣ, ਥੋੜ੍ਹਾ ਸੰਗੀਤ ਲਾਈਨ 'ਚ ਪਏ ਹੋਣ, ਉਹਨਾਂ ਨੂੰ ਲੱਗ ਜਾਂਦਾ ਪਤਾ ਕਿ ਬੱਚੇ ਦੀ ਜਿਹੜੀ ਲੈਅ ਆ ਨਾ, ਰੋਣ ਦੀ ਲੈਅ ਆ ਜਿਹੜੀ, ਉਹ ਵੀ ਸੰਗੀਤ ਦੇ ਵਿੱਚ ਜਾ ਰਹੀ ਹੈ, ਤੇ ਆਪੇ ਉਹਨੂੰ ਤਰਾਸ਼ਣਾ ਸ਼ੁਰੂ ਕਰ ਦਿੰਦੇ।
ਹਾਂਜੀ। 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 ਹਾਂਜੀ।
ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਹੋਇਆ ਸੀ ਕੁਝ?
ਹਾਂਜੀ। ਹਾਂਜੀ, ਪਹਿਲਾਂ ਗਾਉਂਦੇ ਸੀ ਵੀ ਪਿੰਡ ਦੇ ਵਿੱਚ ਕਦੀ ਮੇਲਾ ਲੱਗਣਾ ਜਾਂ ਵੈਸੇ ਹੀ ਕਹਿ ਦੇਣਾ ਪਿੰਡ ਵਾਲਿਆਂ ਨੇ ਵੀ ਚਲੋ ਕੁਛ ਸੁਣਾ ਦਿਉ, ਨਾ ਕੁਛ ਪੈਸੇ ਵੀ ਦੇ ਦੇਣੇ, ਉਹਦਾ ਦੇ ਨਾਲ ਹੀ ਅਸੀਂ ਗਾਣਾ ਸ਼ੁਰੂ ਕਰ ਦਿੱਤਾ ਉਸ ਟਾਈਮ ਤਾਂ।
ਹੂੰ। ਅੱਛਾ। ਹੂੰ। ਅੱਛਾ।
ਫਿਰ ਜਦੋਂ ਪਤਾ ਲੱਗਾ ਘਰਦਿਆਂ ਨੂੰ ਵੀ ਹਾਂ ਇਹਦੀ ਰੁਚੀ ਹੈ, ਤਾਂ ਉਹਨਾਂ ਨੇ ਮੇਰੀ ਸੰਗੀਤ ਦੀ ਸਿੱਖਿਆ ਸ਼ੁਰੂ ਕਰਵਾ ਤੀ ਜੀ।
ਹੂੰ। ਅੱਛਾ।
ਹਾਂਜੀ।
ਤੇ ਸਭ ਤੋਂ ਪਹਿਲੀ ਵਾਰੀ ਕਿੱਥੇ ਗਾਇਆ ਸੀ, ਯਾਦ ਆ ਕੋਈ? ਕੀ ਗਾਇਆ ਸੀ ਤੇ ਕਿੱਥੇ ਗਾਇਆ ਸੀ ਛੋਟੇ ਹੁੰਦਿਆਂ?
ਸਭ ਤੋਂ ਪਹਿਲੀ ਵਾਰ ਸਾਡੇ ਪਿੰਡ ਮੇਲਾ ਲੱਗਦਾ ਹੈ ਜੀ, ਉੱਥੇ ਹੀ ਗਾਇਆ ਸੀ। ਵੈਸੇ ਤਾਂ ਘਰੇ ਗਾਉਂਦੇ ਹੀ ਰਹਿੰਦੇ ਸੀ, ਪਰ ਜੋ ਵੀ ਆਉਂਦਾ ਸੀ, ਹੁਣ ਫਿਲਹਾਲ ਤਾਂ ਮੇਰੇ ਯਾਦ ਨਹੀਂ ਪਰ ਕੀ ਗਾਇਆ ਸੀ, ਪਰ ਸ਼ੁਰੂ ਉੱਥੋਂ ਹੀ ਹੋਇਆ ਜੀ ਜੋ ਵੀ ਹੋਇਆ।
ਅੱਛਾ। ਹੂੰ ਹੂੰ। ਜੀ। ਅੱਛਾ।
ਹਾਂਜੀ।
ਤੇ ਕਿਸ ਕਲਾਸ ਤੋਂ ਤੁਸੀਂ ਫਿਰ ਲੱਗਿਆ ਵੀ ਪ੍ਰੋਪਰ ਹੁਣ ਮੈਂ ਇਸ ਫੀਲਡ ਵੱਲ ਨੂੰ ਹੋ ਜਾਵਾਂ ਤੇ ਮੈਂ ਸਿੱਖਣਾ ਸ਼ੁਰੂ ਕਰ ਦੇਵਾਂ?
ਜੀ। ਹਾਂਜੀ, ਪੰਜਵੀਂ ਛੇਵੀਂ ਕਲਾਸ ਤੋਂ ਬਾਅਦ ਘਰਦਿਆਂ ਨੇ ਮੈਨੂੰ ਸੰਗੀਤ ਦੀ ਸਿੱਖਿਆ ਲਈ ਪਾ ਦਿੱਤਾ ਜੀ ਸਿੱਖਣ।
ਅੱਛਾ।
ਹਾਂਜੀ, ਮੇਰੇ ਗੁਰੂ ਜੀ ਸਰਦਾਰ ਬਲਜਿੰਦਰ ਸਿੰਘ ਜੀ, ਉਹਨਾਂ ਕੋਲ ਮੈਨੂੰ ਸਿੱਖਣ ਲਈ ਪਾਇਆ ਜੀ।
ਹੂੰ। ਜੀ।
ਫਿਰ ਹੁਣ ਤੱਕ ਉਹਨਾਂ ਤੋਂ ਹੀ ਸਿੱਖਦੇ ਆ ਰਹੇ ਹਾਂ ਜੀ, ਜੋ ਵੀ ਸਿੱਖਿਆ ਏ ਉਹਨਾਂ ਕਾਰਨ ਹੀ ਜੋ ਵੀ ਹੈ ਉਹਨਾਂ ਨਾਲ ਹੀ।
ਜੀ। ਤੇ ਤੁਸੀਂ ਹੁਣ ਤੱਕ ਦਾ ਜੋ ਵੀ ਸਿੱਖਿਆ ਤੇ ਉਹਦੇ ਵਿੱਚੋਂ ਆਪਣਾ ਕੋਈ ਸੂਫੀਆਨਾ ਅੰਦਾਜ਼, ਕੋਈ ਗੀਤ ਸੁਣਾ ਦਿਓ।
ਹਾਂਜੀ, ਸ਼ੁਰੂਆਤ ਕਰ ਲੈਂਦੇ ਹਾਂ ਜੀ ਬਾਬਾ ਬੁੱਲੇ ਸ਼ਾਹ ਦੀ ਕਾਫੀ ਤੋਂ ਹੀ।
ਜੀ। ਜੀ। ਹੂੰ।
ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਆਵੋ ਨੀ ਸਈਓ ਰਲ ਦੇਵੋ ਨੀ ਵਧਾਈ, ਨੀ ਮੈਂ ਵਰ ਪਾਇਆ ਰਾਂਝਾ ਮਾਹੀ, ਨੀ ਮੈਂ ਵਰ ਪਾਇਆ ਹਾਏ ਰਾਂਝਾ ਮਾਹੀ। ਅੱਜ ਦਾ ਰੋਜ਼ ਮੁਬਾਰਕ ਚੜ੍ਹਿਆ, ਹਾਏ ਰਾਂਝਾ ਸਾਡੇ ਵਿਹੜੇ ਵੜਿਆ। ਹੱਥ ਕੁੰਡੀ ਮੋਢੇ ਕੰਬਲ ਧਰਿਆ, ਚਾਕਾਂ ਵਾਲੀ ਸ਼ਕਲ ਬਣਾਈ, ਨੀ ਮੈਂ ਵਰ ਪਾਇਆ ਰਾਂਝਾ ਮਾਹੀ, ਨੀ ਮੈਂ ਵਰ ਪਾਇਆ ਹਾਏ ਰਾਂਝਾ ਮਾਹੀ।
ਬਹੁਤ ਖੂਬ, ਬਹੁਤ ਖੂਬ ਪ੍ਰਭਜੋਤ, ਬਹੁਤ ਸੁਰੀਲੀ ਆਵਾਜ਼ ਹੈ ਤੁਹਾਡੀ ਔਰ ਪੂਰੀ ਦਮਦਾਰ ਆਵਾਜ਼ ਹੈ।
ਧੰਨਵਾਦ।
ਕਹਿੰਦੇ ਕਿ ਜੇ ਤੁਸੀਂ ਕੁਝ ਚੰਗਾ ਗਾਉਣਾ ਹੋਵੇ ਤਾਂ ਉਹਦੇ ਲਈ ਚੰਗਾ ਸਿੱਖਣਾ ਪੈਂਦਾ, ਚੰਗਾ ਕੰਮ ਕਰਨ ਦੇ ਲਈ ਬਹੁਤ ਆਪਣੇ ਆਪ ਨੂੰ ਨਾ ਮਿਹਨਤ ਕਰਨੀ ਪੈਂਦੀ, ਘਾਲਣਾ ਪੈਂਦਾ, ਪੂਰੀ ਤਰ੍ਹਾਂ ਤਸ਼ੱਦਦ ਦੇ ਵਿੱਚ ਕੱਢਣਾ ਪੈਂਦਾ ਖੁਦ ਨੂੰ। ਤੇ ਜੇ ਤੁਸੀਂ ਹੁਣ ਸੂਫੀ ਰੰਗ ਹੀ ਫੜਿਆ ਤਾਂ ਇਹਦੇ ਲਈ ਤੁਹਾਨੂੰ ਪੜ੍ਹਨਾ ਵੀ ਪਏਗਾ, ਬਹੁਤ ਜ਼ਿਆਦਾ ਸਿੱਖਣਾ ਵੀ ਪਊਗਾ।
ਹਾਂਜੀ ਹਾਂਜੀ,
ਤਾਂ ਤੁਸੀਂ ਸੂਫੀਜ਼ਮ ਨਾਲ ਸੰਬੰਧਿਤ, ਸੂਫੀਵਾਦ ਨਾਲ ਸੰਬੰਧਿਤ ਕਿਹੜੇ-ਕਿਹੜੇ ਕਵੀਆਂ ਨੂੰ ਜਾਂ ਸ਼ਾਇਰਾਂ ਨੂੰ ਹੁਣ ਤੱਕ ਪੜ੍ਹ ਚੁੱਕੇ ਹੋ?
ਸਭ ਤੋਂ ਪਹਿਲੇ ਤਾਂ ਜੀ ਬਾਬਾ ਬੁੱਲੇ ਸ਼ਾਹ ਜੀ,
ਹੂੰ।
ਬੜੇ ਇੰਨੇ ਡੂੰਘੇ ਰਾਈਟਰ ਹੋਏ ਆ ਜੀ ਉਹ ਸਾਡੇ ਪੰਜਾਬ ਦੇ ਵੀ।
ਹੂੰ।
ਸੂਫੀਜ਼ਮ ਇਕੱਲਾ ਇਹ ਗਾਣਾ ਚਲੋ ਅਲੱਗ ਗੱਲ ਹੈ, ਪਰ ਉਹ ਆਪਣੀ ਵਿਰਾਸਤ ਹੀ ਬਹੁਤ ਵੱਡੀ ਹੈ।
ਹੂੰ। ਬਿਲਕੁਲ।
ਸਾਡਾ ਸਾਂਭਣਾ ਉਹਨੂੰ ਪਹਿਲਾਂ ਤਾਂ ਫਰਜ਼ ਹੈ ਜੀ ਵੀ ਅਸੀਂ ਉਹਨੂੰ ਸਾਂਭੀਏ।
ਹੂੰ। ਹੂੰ।
ਇਸੇ ਨਾਲ ਹੀ ਬਾਬਾ ਬੁੱਲੇ ਸ਼ਾਹ ਜੀ ਹੋ ਗਏ, ਸ਼ਾਹ ਹੁਸੈਨ ਜੀ ਹੋ ਗਏ, ਬਾਕੀ ਵਾਰਿਸ ਸ਼ਾਹ ਜੀ ਹੋ ਗਏ, ਇਹ ਸਾਰੇ ਹੁਣ ਤੱਕ ਪੜ੍ਹੀ ਹੈ ਜੀ।
ਹੂੰ। ਹਾਂ। ਹੂੰ।
ਜੋ ਜਿੰਨਾ ਵੈਸੇ ਇਹਨਾਂ ਨੂੰ ਸਮਝਣਾ ਕੋਈ ਛੋਟਾ ਮੋਟਾ ਉਹ ਤਾਂ ਹੁੰਦਾ ਨਹੀਂ, ਜਿੰਨੀ ਕੋਸ਼ਿਸ਼ ਕਰੀਦੀ ਹੈ ਵੀ ਜਿੰਨਾ ਅਸੀਂ ਪੜ੍ਹ ਸਕੀਏ, ਜਿੰਨਾ ਸਿੱਖ ਸਕੀਏ, ਉਨਾ ਹੀ ਘੱਟ ਹੈ।
ਜੀ। ਹੂੰ, ਬਿਲਕੁਲ।
ਹਾਂਜੀ
ਤੇ ਇਸੇ ਲਈ ਹੈ ਕਿ ਨਾਲ ਦੀ ਨਾਲ ਨਾ ਤੁਹਾਨੂੰ ਸਾਹਿਤ ਪੜ੍ਹਦੇ ਰਹਿਣਾ ਚਾਹੀਦਾ, ਖਾਸ ਕਰਕੇ ਜਿਸ ਲਾਈਨ ਨੂੰ ਤੁਸੀਂ ਚੁਣਿਆ ਉਹਦੇ ਨਾਲ ਸੰਬੰਧਿਤ ਤੇ ਜ਼ਰੂਰ ਪੜ੍ਹਨਾ ਚਾਹੀਦਾ।
ਤੇ ਇਸ ਤੋਂ ਬਿਨਾਂ ਜੇ ਤੁਹਾਡੀ ਪੜ੍ਹਾਈ ਦੀ ਗੱਲ ਕਰੀਏ ਤੇ ਇੱਕ ਪਾਸੇ ਤੁਹਾਡਾ ਇਹ ਸ਼ੌਕ ਹੈ ਤੇ ਦੂਜੇ ਪਾਸੇ ਤੁਸੀਂ ਪੜ੍ਹਨਾ ਵੀ ਹੈ, ਪੜ੍ਹਨਾ ਵੀ ਜਾਰੀ ਰੱਖਣਾ, ਤੇ ਕਦੇ ਇਸ ਤਰ੍ਹਾਂ ਤਾਂ ਨਹੀਂ ਹੋਇਆ ਕਿ ਉਹ ਬੈਲੈਂਸ ਨਾ ਕਰ ਪਾਓ, ਪੜ੍ਹਾਈ ਦੇ ਵਿੱਚ ਨੁਕਸਾਨ ਹੋਇਆ?
ਨਹੀਂ ਜੀ ਨਹੀਂ, ਹੁਣ ਤੱਕ ਤਾਂ ਜੋ ਚੱਲਿਆ ਏ ਬਿਲਕੁਲ ਠੀਕ ਚੱਲਿਆ ਏ।
ਹੂੰ ਹੂੰ
ਪੜ੍ਹਾਈ ਵੀ BA ਤੋਂ ਬਾਅਦ ਮਿਊਜ਼ਿਕ ਦੀ ਕੀਤੀ ਹੈ, ਮਿਊਜ਼ਿਕ ਵੋਕਲ।
ਜੀ।
ਹਾਂਜੀ, ਬਾਕੀ ਜੋ ਵੀ ਮਿਊਜ਼ਿਕ ਨੇ ਦਿੱਤਾ ਹੈ ਹੁਣ ਤੱਕ ਕਦੀ ਪਿੱਛੇ ਨਹੀਂ ਲੈ ਕੇ ਗਏ, ਜਿੰਨਾ ਵੀ ਦੇਖਿਆ ਹੈ ਅੱਗੇ ਹੀ ਦੇਖਿਆ ਹੈ, ਉੱਤੇ ਹੀ ਦੇਖਿਆ ਹੈ ਸਾਰਾ ਕੁਛ।
ਹੂੰ।
ਹਾਂਜੀ।
ਤੇ ਹੁਣ ਤੁਸੀਂ ਕਿਹੜੀ ਕਲਾਸ ਦੇ ਵਿੱਚ ਪੜ੍ਹ ਰਹੇ ਹੋ ਇਸ ਟਾਈਮ?
BA final year ਹੈ ਜੀ। ਹਾਂਜੀ।
ਅੱਛਾ, ਤੇ BA final ਤੋਂ ਬਾਅਦ ਹੁਣ ਤੇ ਤੁਸੀਂ ਇਹ ਸੰਗੀਤ ਨੂੰ ਐਜ਼ ਅ ਸਬਜੈਕਟ ਲਿਆ ਹੋਏਗਾ ਕਿ ਇਸ ਤੋਂ ਬਾਅਦ ਦੇ ਵਿੱਚ ਹਰ ਫੀਲਡ ਦੇ ਨਾਲ ਸੰਬੰਧਿਤ ਰਿਸਰਚ ਹੋ ਜਾਂਦੀ ਆ, ਜਿਵੇਂ ਜਿਹਨੂੰ ਡਾਕਟਰੇਟ ਕਹਿੰਦੇ ਆ, PhD ਕਹਿੰਦੇ ਆ ਨਾ।
ਹਾਂਜੀ। ਹਾਂਜੀ।
ਤੇ ਤੁਸੀਂ ਸੋਚਿਆ ਕਿ ਅੱਗੇ ਜਿਹੜੀ ਤੁਸੀਂ ਪੜ੍ਹਾਈ ਕਰਨੀ ਹੈ, ਤੁਸੀਂ ਸੰਗੀਤ ਦੀ ਹੀ ਪੜ੍ਹਾਈ ਕਰੋਗੇ ਜਾਂ ਕਿਸੇ ਹੋਰ ਪ੍ਰੋਫੈਸ਼ਨ ਦੇ ਵਿੱਚ ਪਾਓਗੇ? ਇਸ ਦੇ ਬਾਰੇ ਕੀ ਹੈ?
ਹਾਂਜੀ, ਸ਼ੁਰੂ ਤੋਂ ਹੀ ਸੰਗੀਤ ਕੀਤਾ ਹੈ ਜੀ, ਤਾਂ ਅੱਗੇ ਵੀ ਸੰਗੀਤ ਹੀ ਰੱਖਣਾ ਹੈ।
ਹੂੰ। ਅੱਛਾ।
ਹਾਂਜੀ, ਇਸ ਤੋਂ ਬਾਅਦ ਜਿੱਦਾਂ ਵੀ ਮੌਕੇ ਮਿਲੇ, ਜਿੱਥੇ ਵੀ ਗਾਣ ਦਾ ਮੌਕਾ ਮਿਲਿਆ, ਜੋ ਵੀ ਪੜ੍ਹਾਈ ਹੋ, MA ਕਰਾਂਗੇ, PhD ਕਰਾਂਗੇ, ਜਿੱਦਾਂ ਵੀ ਹੋਏ ਜੀ, ਸਾਰਾ ਆਪਾਂ ਸੰਗੀਤ ਦਾ ਹੀ ਰੱਖਣਾ ਹੈ।
ਹੂੰ। ਅੱਛਾ।
ਹਾਂਜੀ।
ਤੇ ਹੁਣ ਤੱਕ ਤੁਹਾਨੂੰ ਕਦੇ ਕਿਸੇ ਕੰਪੀਟੀਸ਼ਨ ਦੇ ਵਿੱਚ ਜਾਣ ਦਾ ਮੌਕਾ ਮਿਲਿਆ? ਗਏ ਹੋ ਕਦੀ ਕਿਸੇ ਕੰਪੀਟੀਸ਼ਨ 'ਚ?
ਹਾਂਜੀ, ਪਹਿਲੇ ਵੋਇਸ ਆਫ ਪੰਜਾਬ ਛੋਟੇ ਚੈਂਪ ਸੀਜ਼ਨ 4 'ਚ ਗਏ ਸੀ, ਉੱਥੇ ਕੁਛ ਰਾਊਂਡਾਂ ਤੋਂ ਬਾਅਦ ਬਾਹਰ ਹੋ ਗਏ ਸੀ।
ਅੱਛਾ।
ਪਹਿਲੀ ਵਾਰੀ ਟਰਾਈ ਕੀਤਾ ਸੀ।
ਹੂੰ
ਫਿਰ ਆਪਾਂ ਕੋਲਜ ਆਏ ਹੈ, ਇਸ ਤੋਂ ਬਾਅਦ ਉੱਥੇ ਵੀ ਬੜੇ ਮੁਕਾਬਲੇ ਹੋਏ, ਸਕੂਲ ਟਾਈਮ ਵੀ ਬੜੇ ਮੁਕਾਬਲੇ ਹੋਏ, ਯੂਥ ਫੈਸਟੀਵਲਾਂ 'ਚ ਪ੍ਰਾਈਜ਼ ਵੀ, ਕਲੀ ਕਵਿਸ਼ਰੀ ਵਾਰ, ਫੋਕ Song 'ਚ।
ਹੂੰ ਹੂੰ। ਅੱਛਾ,
ਹਾਂਜੀ, ਇਹ ਟਰਾਈ ਕੀਤੇ ਆ ਅਤੇ ਉਹ ਵੀ।
ਠੀਕ ਹੈ। ਤੇ ਜਿਹੜੇ ਹਰ ਸਾਲ ਫੈਸਟੀਵਲਸ ਹੁੰਦੇ ਨੇ, ਇਸ ਸਾਲ ਜਿਹੜਾ ਫੈਸਟੀਵਲ ਹੋਇਆ ਤੁਸੀਂ ਉਹਦੇ ਵਿੱਚ ਪਾਰਟੀਸਪੇਟ ਕੀਤਾ ਤੇ ਕਿਹੜੀ-ਕਿਹੜੀ ਵਿਧਾ ਦੇ ਵਿੱਚ ਪਾਰਟੀਸਪੇਟ ਕੀਤਾ ਸੀ?
ਹਾਂਜੀ, ਇਸ ਵਾਰ ਕਲੀ ਕਵਿਸ਼ਰੀ ਵਾਰ 'ਚ ਪਾਰਟੀਸਪੇਟ ਕੀਤਾ ਹੈ, ਉਹ 'ਚ ਵੀ ਪ੍ਰਾਈਜ਼ ਆ ਗਏ ਸਾਰਿਆਂ ਵਿੱਚ ਹੀ।
ਜੀ।
ਹਾਂਜੀ।
ਤੇ ਫਿਰ ਕਲੀਆਂ ਕਵਿਸ਼ਰੀਆਂ ਵੀ ਤੁਸੀਂ ਗਾ ਲੈਂਦੇ ਹੋ, ਤੇ ਯਾਦ ਹੈ ਹੁਣ ਕੋਈ ਕਲੀ ਸੁਣਾ ਸਕਦੇ ਹੋ ਕੋਈ?
ਹਾਂਜੀ।
ਜੀ।
ਹੋ ਕਰ ਇਸ਼ਨਾਨ ਹੀਰ ਨੇ ਤਿਆਰੀ ਕਰ ਲਈ ਬਾਗ ਦੀ, ਉਹ ਜਦ ਤਿਆਰੀ ਕਰ ਲਈ ਬਾਗ ਦੀ, ਪਾ ਪੁਸ਼ਾਕ ਰੇਸ਼ਮੀ ਤਨ ਨੂੰ ਖੂਬ ਸ਼ਿੰਗਾਰੀ, ਹੋ ਮੂਹਰੇ ਸ਼ੀਸ਼ਾ ਧਰ ਕੇ ਲਾਉਂਦੀ ਟਿੱਕੇ ਬਿੰਦੀਆਂ ਨੂੰ, ਬਿੰਦੀਆਂ ਨੂੰ, ਨੈਣ ਸਾਨ ਚੜਾ ਲੈ ਦੇ ਕਜਲੇ ਦੀ ਧਾਰੀ, ਹੋ ਅਤਰ ਫਲੇਲ ਅਵਤਰ ਮਲ ਲਿਆ ਸੋਹਣੇ ਮੁਖੜੇ ਤੇ, ਹੋ ਬਣ ਬਣ ਵੇਂਦੀ ਜਿਵੇਂ ਪਰੀਆਂ ਲਾਉਣ ਉਤਾਰੀ, ਹੋ ਬਣ ਬਣ ਵੇਂਦੀ ਜਿਵੇਂ ਪਰੀਆਂ ਲਾਉਣ ਉਤਾਰੀ।
ਹੂੰ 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 ਹੂੰ।
ਬਹੁਤ ਖੂਬ। ਤੁਹਾਡੀ ਜਿਹੜੀ ਆਵਾਜ਼ ਹੈ ਨਾ, ਵੋਇਸ ਕੁਆਲਿਟੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਉਹ ਤੁਹਾਡੀ ਫੋਕ Song ਗਾਣ ਦੀ ਹੀ ਹੈ। ਪੰਜਾਬੀ ਜਿਹੜਾ ਵਿਰਸਾ ਹੈ ਸਾਡਾ, ਉਹਨੂੰ ਸਾਂਭਣ ਦੀ। ਤਾਂ ਸਾਡੀ ਆਸ ਹੈ ਕਿ ਤੁਸੀਂ ਇਸੇ ਤਰ੍ਹਾਂ ਗਾਓ ਔਰ ਉਸ ਨੂੰ ਸਾਂਭੀ ਰੱਖੋ।
ਹਾਂਜੀ ਹਾਂਜੀ ਹਾਂਜੀ
ਤੇ ਜਦੋਂ ਤੁਸੀਂ ਸਿੱਖਦੇ ਹੋ, ਗਾਉਂਦੇ ਹੋ, ਤੇ ਉਹਦੇ ਵਾਸਤੇ ਨਾ ਕਹਿੰਦੇ ਕਿ ਸ਼ੁੱਧ ਉਚਾਰਨ ਵੀ ਹੋਣਾ ਬਹੁਤ ਜ਼ਰੂਰੀ ਹੈ ਗਵੱਈਏ ਦਾ।
ਹਾਂਜੀ ਹਾਂਜੀ।
ਤੇ ਇਸ ਤਰ੍ਹਾਂ ਫਿਰ ਤੁਹਾਨੂੰ ਗਾਉਣ ਲੱਗਿਆਂ ਸਮਝ ਆ ਜਾਂਦੀ ਆ, ਲਫ਼ਜ਼ ਸਮਝ ਆ ਜਾਂਦੇ ਆ, ਅਲਫਾਜ਼ ਸਮਝ ਆ ਜਾਂਦੇ ਆ ਕਿ ਇਹਨਾਂ ਦਾ ਉਚਾਰਨ ਕਿਵੇਂ ਦਾ ਹੋਊਗਾ?
ਉਚਾਰਨ ਵੈਸੇ ਤਾਂ ਇਹ ਜ਼ਿਆਦਾਤਰ ਸ਼ਬਦ ਸਮਝ ਆ ਜਾਂਦੇ ਹੈ, ਪਰ ਕੁਛ ਗੱਲਾਂ ਜੋ ਨਹੀਂ ਪਤਾ ਲੱਗਦੀਆਂ ਸਾਨੂੰ, ਉਹ ਅਸੀਂ ਆਪਣੇ ਉਸਤਾਦ ਜੀ ਤੋਂ ਜਾਂ ਕਿਸੇ ਤੋਂ ਵੀ ਜਾਂ ਸਾਡੇ ਅਧਿਆਪਕ ਸਾਹਿਬਾਨਾਂ ਤੋਂ ਅਸੀਂ ਪੁੱਛ ਕੇ ਕਲੀਅਰ ਕਰ ਲਈਦਾ ਵੀ ਹਾਂਜੀ, ਵੀ ਗਾਣ ਤੋਂ ਪਹਿਲਾਂ ਇਹ ਉਹਦੀ ਉਹ ਚੀਜ਼ ਦੀ ਫੀਲਿੰਗ ਆਪਣੇ ਮਨ 'ਚ ਲੈ ਕੇ ਆਉਣੀ, ਇਹ ਸਭ ਤੋਂ ਵੱਧ ਜ਼ਰੂਰੀ ਹੈ।
ਹੂੰ ਹੂੰ ਜੀ। ਹੂੰ, ਬਿਲਕੁਲ। ਹੂੰ
ਉਹ ਸਾਡੇ ਮਨ 'ਚ ਤਾਂ ਹੀ ਆਵੇਗੀ ਜੇ ਅਸੀਂ ਉਸਨੂੰ ਚੰਗੀ ਤਰ੍ਹਾਂ ਪੜ੍ਹ ਕੇ ਸਮਝ ਸਕਾਂਗੇ। ਇਸ ਤਰ੍ਹਾਂ ਉਹ ਸਾਰੇ ਪਹਿਲਾਂ ਕਲੀਅਰ ਕਰਨੇ ਪੈਂਦੇ ਹੈ।
ਹੂੰ। ਬਿਲਕੁਲ, ਕਹਿੰਦੇ ਨੇ ਕਿ ਗਾਣਾ ਜਿਹੜਾ ਹੈ ਨਾ, ਗੀਤ ਆ ਜਾਂ ਸੰਗੀਤ ਆ, ਉਹ ਨਿਕਲਦਾ ਹੀ ਰੂਹ ਦੇ ਵਿੱਚੋਂ ਆ।
ਹਾਂਜੀ ਹਾਂਜੀ ਹਾਂਜੀ
ਤੇ ਜਦੋਂ ਤੁਸੀਂ ਉਹਨੂੰ ਫੀਲ ਕਰਦੇ ਹੋ ਤੇ ਫੇਰ ਹੀ ਉਸ ਨੂੰ ਐਕਸਪ੍ਰੈਸ ਕਰ ਪਾਓਗੇ, ਸ਼ੋਅ ਕਰ ਪਾਓਗੇ, ਦਿਖਾ ਪਾਓਗੇ। ਤੇ ਤੁਸੀਂ ਗੱਲ ਕੀਤੀ ਸੀ ਕਿ ਮੈਂ ਹੀਰ ਵੀ ਪੜ੍ਹੀ ਹੈ ਔਰ ਹੀਰ ਵੀ ਗਾ ਲੈਂਦਾ, ਸੋ ਵਾਰਿਸ ਸ਼ਾਹ ਦੀ ਹੀਰ ਸੁਣੋ।
ਹਾਂਜੀ ਜੀ। ਹੀਰ ਆਖਦੀ ਜੋਗੀਆ ਝੂਠ ਬੋਲੇ,
ਵਾਹ!
ਵੇ ਕੌਣ ਰੁੱਠੜੇ ਯਾਰ
ਹੂੰ,
ਮਨਾਵਦਾ ਈ, ਐਸਾ ਕੋਈ ਨਾ ਮਿਲਿਆ ਵੇ ਮੈਂ ਢੂੰਡ ਥੱਕੀ ਹਾਏ, ਕਿ ਜਿਹੜਾ ਗਿਆਂ ਨੂੰ ਮੋੜ ਲਿਆ ਆਉਂਦਾ।
ਵਾਹ! ਬਹੁਤ ਖੂਬ। ਔਰ ਕਾਫੀ ਜ਼ੋਰ ਲੱਗਦਾ ਇਸ ਨੂੰ ਗਾਣ ਵੇਲੇ, ਪੂਰੀ ਤੁਹਾਡੀ ਆਵਾਜ਼ ਜਿਹੜੀ ਹੈ ਨਾ ਉਹ ਛਾਤੀ ਦੇ ਵਿੱਚੋਂ ਨਿਕਲਣੀ ਚਾਹੀਦੀ ਹੈ ਜਦੋਂ ਤੁਸੀਂ ਹੀਰ ਗਾਉਂਦੇ ਹੋ।
ਹਾਂਜੀ
ਲੰਬੀ ਹੇਕ ਦਾ ਔਰ ਪੂਰਾ ਸਾਹ ਰੋਕ ਕੇ ਗਾਉਣ ਵਾਲਾ ਇਹ ਜਿਹੜਾ ਗੀਤ ਕਾਵਿ ਹੈ।
ਹਾਂਜੀ ਹਾਂਜੀ ਹਾਂਜੀ
ਤੇ ਇਸ ਤੋਂ ਇਲਾਵਾ ਪ੍ਰਭਜੋਤ, ਕਦੇ ਕੋਈ ਹੋਰ ਜਿਸ ਤਰ੍ਹਾਂ ਕਹਿ ਦਿੰਦੇ ਨਾ ਕਿ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀਆਂ ਆਉਂਦੀਆਂ ਹੀ ਆਉਂਦੀਆਂ ਆ, ਤੁਸੀਂ ਸੌਖਿਆਂ ਕਿਸੇ ਰਾਹ 'ਤੇ ਨਹੀਂ ਪਹੁੰਚਦੇ, ਤੇ ਕੰਪੀਟੀਸ਼ਨ ਦੇ ਮਾਮਲੇ ਦੇ ਵਿੱਚ ਖਾਸ ਕਰ ਇਹ ਹੁੰਦਾ ਕਿ ਜਿਹੜਾ ਕਦੀ ਕੋਈ ਬੈਰ ਵਿਰੋਧ ਹੋ ਜਾਂਦਾ ਹੈ, ਕਦੇ ਕੋਈ ਇਸ ਤਰ੍ਹਾਂ ਦੀ ਮਾੜੀ ਘਟਨਾ ਵਾਪਰੀ ਹੈ ਤੁਹਾਡੇ ਨਾਲ ਜ਼ਿੰਦਗੀ 'ਚ?
ਹਾਂਜੀ, ਬਿਲਕੁਲ। ਹਾਂਜੀ।
ਨਹੀਂ ਜੀ, ਵੈਸੇ ਕੰਪੀਟੀਸ਼ਨ ਦਾ ਤਾਂ ਇੱਦਾਂ ਹੈ ਵੀ ਕੰਪੀਟੀਸ਼ਨਾਂ 'ਚ ਭਾਗ ਤਾਂ ਲੈਣਾ ਚਾਹੀਦਾ ਹੈ, ਹਰ ਨੂੰ ਹੀ ਲੈਣਾ ਚਾਹੀਦਾ ਹੈ ਅਤੇ ਭਾਗ ਅਸੀਂ ਵੀ ਲਿੱਤਾ ਹੈ, ਪਰ ਮਨ 'ਚ ਕਦੀ ਵੈਰ ਭਾਵਨਾ ਜਾਂ ਇੱਦਾਂ ਦਾ ਕੁਛ ਨਹੀਂ ਸੋਚਿਆ।
ਜੀ। ਹੂੰ। ਹੂੰ। ਹੂੰ।
ਸਦਾ ਹੀ ਇੱਦਾਂ ਸੋਚਿਆ ਵੀ ਜਿਸ ਦਾ ਜੋ ਹੱਕ ਹੈ ਉਸਨੂੰ ਮਿਲ ਜਾਣਾ ਚਾਹੀਦਾ ਹੈ।
ਜੀ।
ਜੇ ਅਸੀਂ ਵਧੀਆ ਗਾਉਂਦੇ ਹਾਂ ਤਾਂ ਅਸੀਂ ਅੱਗੇ ਆਉਣੇ ਚਾਹੀਦੇ ਹਾਂ, ਜੇ ਕੋਈ ਹੋਰ ਸਾਥੋਂ ਵਧੀਆ ਗਾਉਂਦਾ ਹੈ ਵੀ ਜਿਹਦਾ ਜੋ ਹੱਕ ਹੈ ਉਹਨੂੰ ਮਿਲਣਾ ਚਾਹੀਦਾ ਹੈ ਵੀ ਕਿਸੇ ਨਾਲ।
ਹੂੰ। ਬਿਲਕੁਲ।
ਹਾਂਜੀ, ਵਾਰੀ ਤਾਂ ਚਲੋ ਸਭ ਦੀ ਆਏ ਜਾਣੀ ਹੈ, ਕੋਈ ਅੱਗੇ ਪਿੱਛੇ ਜਿੱਦਾਂ ਵੀ ਹੈ।
ਹੂੰ। ਬਿਲਕੁਲ, ਬਿਲਕੁਲ ਜੀ।
ਹਾਂਜੀ।
ਤੇ ਕਦੀ ਤੁਸੀਂ ਖੁਦ ਲਿਖਣ ਦੀ ਟਰਾਈ ਕੀਤੀ ਹੈ ਕੁਝ, ਕਿ ਮੈਂ ਕਦੀ ਆਪਣਾ ਵੀ ਗਾਵਾਂ, ਆਪਣਾ ਲਿਖਾਂ?
ਹਾਂਜੀ, ਸ਼ੁਰੂ ਤਾਂ ਕੀਤਾ ਹੈ ਜੀ।
ਹੂੰ। ਤੇ ਪਰ ਫਿਰ ਉਹਦੇ ਵਿੱਚ ਹਜੇ ਥੋੜ੍ਹਾ ਹੋਰ ਮਿਹਨਤ ਦੀ ਲੋੜ ਹੈ ਨਾ।
ਹਾਂਜੀ ਹਾਂਜੀ।
ਹੂੰ। ਤੇ ਇਸ ਤੋਂ ਇਲਾਵਾ ਹੋਰ ਕੀ ਸ਼ੌਕ ਰੱਖਦੇ ਹੋ ਤੁਸੀਂ ਸੰਗੀਤ ਨੂੰ ਛੱਡ ਕੇ? ਜੇ ਕਦੀ ਇਸ ਤਰ੍ਹਾਂ ਇਮੈਜਿਨ ਕੀਤਾ, ਕਲਪਨਾ ਕੀਤੀ ਹੈ ਕਿ ਜੇ ਜ਼ਿੰਦਗੀ 'ਚ ਸੰਗੀਤ ਨਾ ਹੁੰਦਾ, ਜੇ ਮੈਂ ਗਾਉਣਾ ਨਾ ਸਿੱਖਦਾ ਤਾਂ ਫਿਰ ਕੀ ਕਰਦਾ?
ਪਹਿਲਾ ਸ਼ੌਂਕ ਤਾਂ ਜੀ ਸਾਨੂੰ ਪੜ੍ਹਨ ਦਾ ਹੀ ਸੀ।
ਅੱਛਾ।
ਹਾਂਜੀ, ਜੇ ਸੰਗੀਤ ਨਾ ਰੱਖਦੇ ਸ਼ਾਇਦ ਮੈਂ ਮੈਡੀਕਲ ਫੀਲਡ 'ਚ ਗਿਆ ਹੁੰਦਾ ਉਸ ਟਾਈਮ।
ਅੱਛਾ।
ਜੀ, ਪੜ੍ਹਨ ਵਿੱਚ ਕਾਫੀ ਰੁਚੀ ਅਸੀਂ ਰੱਖੀ ਹੈ।
ਹੂੰ। ਹੂੰ।
ਦੂਜਾ ਖੇਡਣ ਦਾ ਸ਼ੌਂਕ ਹੈ, ਕਈ ਕੰਪੀਟੀਸ਼ਨ ਵੀ ਖੇਡੇ ਹੈ ਸਕੂਲ ਲੈਵਲ 'ਤੇ, ਪਰ ਅੱਗੇ ਨਹੀਂ, ਅੱਗੇ ਹੁਣ ਮਿਊਜ਼ਿਕ ਰੱਖਿਆ ਹੈ, ਇਸੇ ਨੂੰ ਕੰਟੀਨਿਊ ਰੱਖਣਾ ਹੈ।
ਹੂੰ। ਅੱਛਾ। ਹੂੰ।
ਹਾਂਜੀ।
ਬਹੁਤ ਹੀ ਵਧੀਆ ਗੱਲ ਹੈ। ਸੋ ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਤੁਹਾਡੇ?
ਪਰਿਵਾਰ ਸਾਡੀ ਜੁਆਇੰਟ ਫੈਮਿਲੀ ਹੈ ਜੀ।
ਹੂੰ।
ਮੇਰੇ ਦਾਦੀ ਜੀ ਹੈ, ਪਾਪਾ, ਮੰਮਾ, ਤਾਇਆ, ਤਾਇਆ ਜੀ, ਉਹਨਾਂ ਦੇ ਬੱਚੇ, ਮੇਰਾ ਇੱਕ ਛੋਟਾ ਭਰਾ ਵੀ ਹੈ।
ਹੂੰ। ਜੀ। ਅੱਛਾ।
ਬਸ ਇੰਨਾ ਹੀ।
ਇਹ ਪਰਿਵਾਰ ਹੈ ਤੁਹਾਡਾ।
ਹਾਂਜੀ ਹਾਂਜੀ।
ਤੇ ਛੋਟੇ ਬ੍ਰਦਰ ਨੂੰ ਵੀ ਹੈ ਗਾਉਣ ਦਾ ਸ਼ੌਕ ਕਿ ਨਹੀਂ, ਘਰ ਦੇ ਵਿੱਚੋਂ ਸਿਰਫ ਤੁਹਾਨੂੰ ਹੈ?
ਹਾਂਜੀ, ਵੈਸੇ ਗਾਉਣ ਦਾ ਸ਼ੌਂਕ ਤਾਂ ਇਹ ਪੈ ਹੀ ਜਾਂਦਾ ਹੈ ਦੇਖ ਦੇਖ ਕੇ, ਪਰ ਉਹ ਸ਼ਾਇਦ ਅੱਗੇ ਇਸ ਚੀਜ਼ ਨੂੰ ਕੰਟੀਨਿਊ ਨਹੀਂ ਕਰਨਾ ਚਾਹੁੰਦੇ।
ਹੂੰ।
ਗਾ ਲੈਂਦੇ ਥੋੜ੍ਹਾ ਬਹੁਤਾ, ਪਰ ਪੂਰਾ ਖੁੱਲ੍ਹ ਕੇ ਨਹੀਂ ਗਾਉਂਦੇ ਹੈ, ਸ਼ਰਮਦੇ ਹੈ ਥੋੜ੍ਹੇ।
ਅੱਛਾ।
ਹਾਂਜੀ।
ਠੀਕ ਹੈ। ਤੇ ਕਦੇ ਤੁਸੀਂ ਆਪਣੇ ਆਵਾਜ਼ ਤੇ ਤੁਹਾਡੀ ਬਹੁਤ ਵਧੀਆ, ਗਾਉਂਦੇ ਤੁਸੀਂ ਸੋਹਣਾ ਹੋ, ਤੇ ਨਾਲ ਕਦੀ ਕੋਈ ਇੰਸਟਰੂਮੈਂਟ ਪਲੇ ਕਰਨ ਦੀ ਕੋਸ਼ਿਸ਼ ਕੀਤੀ? ਕਿਸ ਇੰਸਟਰੂਮੈਂਟ ਨਾਲ ਗਾਉਂਦੇ ਹੋ ਤੁਸੀਂ ਜ਼ਿਆਦਾਤਰ?
ਹਾਂਜੀ, ਜ਼ਿਆਦਾਤਰ ਹਾਰਮੋਨੀਅਮ ਨਾਲ ਹੀ ਗਾਉਂਦੇ ਆ ਜੀ।
ਅੱਛਾ।
ਹਾਂਜੀ।
ਤੇ ਫਿਰ ਗਾਇਕੀ ਵੱਲ ਨੂੰ ਚਲੀਏ, ਫਿਰ ਕੋਈ ਗੀਤ ਸੁਣੀਏ। ਕਿਹੜਾ ਗੀਤ ਸੁਣਾਉਣਾ ਚਾਹੋਗੇ, ਕੀ ਸੁਣਾਓਗੇ ਹੁਣ ਤੁਸੀਂ ਸਾਨੂੰ?
ਮੈਂ ਸੁਣਾ ਦਿੰਦਾ ਜੀ, ਮਿੱਟੀ ਦਾ ਵਾਵਾ ਗਾ ਦੀ।
ਬਿਲਕੁਲ ਜੀ, ਸੁਣਾ ਦਿਓ ਮਿੱਟੀ ਦਾ ਵਾਵਾ। ਹੂੰ।
ਹੋ ਬੋਲ ਮਿੱਟੀ ਦਿਆ ਬਾਵਿਆ ਵੇ, ਤੇਰੇ ਦੁੱਖਾਂ ਨੇ ਮਾਰ ਮੁਕਾ ਲਿਆ ਵੇ ਮੇਰਾ ਸੋਹਣਾ ਮਾਹੀ, ਆ ਜਾ ਹੋ।
ਮਿੱਟੀ ਦਾ ਮੈਂ ਬਾਵਾ ਬਣਾਇਆ, ਮਿੱਟੀ ਦਾ ਮੈਂ ਬਾਵਾ ਬਣਾਇਆ, ਉੱਤੇ ਚਾਰ ਦਿੱਤੀ ਆਖੇ ਸੀ। ਵਤਨਾਂ ਵਾਲੇ ਮਾਣ ਕਰਨ, ਕੀ ਮੈਂ ਮਾਣ ਕਰਾਂ ਪਰਦੇਸੀ ਆ ਜਾ ਹੋ ਹੋ।
ਵਾਹ, ਬਹੁਤ ਖੂਬ। ਤੇ ਮਿੱਟੀ ਦਾ ਬਾਵਾ ਜਿਹੜਾ ਅਸੀਂ ਹੁਣ ਤੱਕ ਸੁਣਦੇ ਆਏ ਹਾਂ ਨਾ, ਜਦੋਂ ਛੋਟੇ ਹੁੰਦੇ ਆ, ਬਚਪਨ ਤੋਂ ਸੁਣਦੇ ਆ, ਵੱਡੇ ਹੋਏ ਆ, ਤੇ ਉਹ ਆਲਮ ਲੋਹਾਰ ਹੋਣਾ ਦਾ।
ਅੱਛਾ।
ਤੇ ਤੁਸੀਂ ਸੁਣਦੇ ਹੋ ਕਦੇ, ਕਿਹੜੇ-ਕਿਹੜੇ ਗਾਇਕਾਂ ਨੂੰ ਜ਼ਿਆਦਾ ਸੁਣਨਾ ਪਸੰਦ ਕਰਦੇ ਹੋ? ਮਿੱਟੀ ਦਾ ਬਾਵਾ ਕਿਹਨਾਂ ਤੋਂ ਇੰਸਪਾਇਰ ਹੋ ਕੇ ਤੁਸੀਂ ਗਾਇਆ ਜਾਂ ਸਿੱਖਿਆ?
ਮਿੱਟੀ ਦਾ ਬਾਵਾ ਸੁਣਿਆ ਤਾਂ ਜੀ ਕਾਫੀ ਕੰਪੋਜੀਸ਼ਨਾਂ ਸੁਣੀਆਂ, ਪਰ ਜੋ ਸਭ ਤੋਂ ਜ਼ਿਆਦਾ ਦਿਲ ਨੂੰ ਲੱਗੀ ਉਹ ਰਣਜੀਤ ਬਾਵਾ ਜੀ ਉਹਨਾਂ ਦੇ ਮੂੰਹ ਤੋਂ ਸੁਣੀ ਹੈ।
ਅੱਛਾ।
ਹਾਂਜੀ, ਉਹਨਾਂ ਦੀ ਸ਼ਾਇਦ ਉਹਨਾਂ ਵਰਗੀ ਕੰਪੋਜ਼ ਅਜੇ ਤੱਕ ਤਾਂ ਨਹੀਂ ਬਣੀ, ਇਸ ਕਰਕੇ ਆ।
ਤੇ ਇਸ ਤੋਂ ਬਿਨਾਂ ਜੇ ਗੱਲ ਕਰੀਏ, ਸੂਫੀਜ਼ਮ ਦੇ ਵਿੱਚ ਬਹੁਤ ਸਾਰੇ ਸਿੰਗਰ ਨੇ, ਬਹੁਤ ਸਾਰੇ ਗਾਇਕ ਨੇ ਜਿਹੜੇ ਸੂਫੀਵਾਦ ਨੂੰ ਗਾਉਂਦੇ ਨੇ, ਸੂਫੀ ਹੀ ਗਾਉਂਦੇ ਨੇ, ਸੂਫੀਆਨਾ ਰੰਗ ਹੈ ਜਿਨ੍ਹਾਂ ਦੀ ਗਾਇਕੀ ਦੇ ਵਿੱਚ। ਤੇ ਤੁਸੀਂ ਇਹੋ ਜਿਹੇ ਕਿਹੜੇ ਕਲਾਕਾਰਾਂ ਨੂੰ ਜ਼ਿਆਦਾ ਸੁਣਦੇ ਹੋ?
ਜੀ ਜ਼ਿਆਦਾਤਰ ਸੁਣੀ ਦੇ ਤਾਂ ਸੂਫੀ ਕਲਾਕਾਰ ਹੀ ਸੁਣੀ ਦੇ, ਜਿੱਦਾਂ ਸਤਿੰਦਰ ਸਰਤਾਜ ਜੀ ਅਤੇ ਲਖਵਿੰਦਰ ਵਡਾਲੀ ਜੀ ਉਹਨਾਂ ਹੋ ਗਏ।
ਹੂੰ ਹੂੰ
ਪਰ ਜਿੰਨੇ ਸੂਫੀ ਕਲਾਕਾਰ ਜੋ ਵੀ ਸੂਫੀਜ਼ ਨੂੰ ਪ੍ਰਮੋਟ ਕਰਦੇ, ਉਹ ਸਾਰੇ ਆਪਾਂ ਸੁਣੀਦੇ ਹੈ।
ਹੂੰ ਜੀ।
ਹਾਂਜੀ।
ਤੇ ਇਹਨਾਂ ਤੋਂ ਪਹਿਲਾਂ ਵੀ ਗੱਲ ਕਰੀਏ, ਇਹ ਸਾਡੇ ਅੱਜ ਦੇ ਦੌਰ ਦੇ ਗਾਇਕ ਨੇ, ਮੌਜੂਦਾ ਦੌਰ ਦੇ। ਇਸ ਤੋਂ ਪੁਰਾਣੇ ਜਿਹੜੇ ਨਾ ਸਾਡੇ ਬਹੁਤ ਸਾਰੇ ਸੂਫੀ ਸਿੰਗਰ ਹੋਏ ਨੇ। ਪਾਕਿਸਤਾਨ ਦੀ ਗੱਲ ਕਰੀਏ ਤਾਂ ਆਲਮ ਲੋਹਾਰ ਹੋਣਾ ਦਾ ਮੈਂ ਜ਼ਿਕਰ ਕਰ ਰਹੀ ਸੀ, ਔਰ ਆਪਣੇ ਪੰਜਾਬ ਦੇ ਨੁਸਰਤ ਫਤਿਹ ਅਲੀ ਖਾਨ, ਕਾਫੀ ਨਾਮ ਹੋਇਆ ਉਹਨਾਂ ਦਾ, ਤੇ ਬਰਕਤ ਅਲੀ ਜੀ, ਪੂਰਨ ਸ਼ਾਹ ਕੋਟੀ ਜੀ, ਬਹੁਤ ਸਾਰੇ ਸਾਡੇ ਜਿਹੜੇ ਨਾ ਸੂਫੀਜ਼ਮ ਨੂੰ ਗਾਉਣ ਵਾਲੇ ਕਲਾਕਾਰ ਹੋਏ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਆਪਣੇ ਵਿਰਸੇ ਨੂੰ ਜੇ ਸਾਂਭਣਾ ਹੋਏ, ਜੇ ਸਿੱਖਦੇ ਰਹਿਣਾ ਹੋਏ, ਕੁਛ ਨਾ ਕੁਛ ਪ੍ਰਾਪਤ ਕਰਦੇ ਰਹਿਣਾ ਹੋਏ, ਤਾਂ ਸਾਨੂੰ ਪਰੰਪਰਾ ਤੋਂ ਨਹੀਂ ਹਟਣਾ ਚਾਹੀਦਾ।
ਹਾਂਜੀ।
ਤਾਂ ਸਾਨੂੰ ਉਸ ਮਤਲਬ ਆਪਣੇ ਵਿਰਸੇ ਨੂੰ ਵੀ ਨਾਲ ਦੀ ਨਾਲ ਹੀ ਸਾਂਭਦੇ ਰਹਿਣਾ ਚਾਹੀਦਾ।
ਹਾਂਜੀ, ਬਿਲਕੁਲ। ਹਾਂਜੀ।
ਮੌਜੂਦਾ ਟਰੈਂਡ ਜੋ ਹੈ, ਦੌਰ ਜੋ ਹੈ ਚੱਲ ਰਿਹਾ, ਠੀਕ ਹੈ, ਬਹੁਤ ਵਧੀਆ, ਬੜੇ ਸਿੱਖਿਅਕ ਹੋ ਕੇ, ਪੜ੍ਹ ਲਿਖ ਕੇ, ਬੜੀ ਵਿਦਵਤਾ ਦੇ ਨਾਲ ਹੀ ਇਸ ਲਾਈਨ ਦੇ ਵਿੱਚ ਆ ਰਹੇ ਨੇ ਕਲਾਕਾਰ।
ਹਾਂਜੀ ਹਾਂਜੀ।
ਪਰ ਜਿੱਥੋਂ ਸਾਡਾ ਵਿਰਸਾ ਚੱਲਿਆ, ਜਿੱਥੋਂ ਇਹ ਰੀਤ ਤੁਰੀ ਹੈ, ਤਾਂ ਉਸ ਨੂੰ ਵੀ ਸਾਂਭਦੇ ਰਹਿਣਾ ਚਾਹੀਦਾ।
ਹਾਂਜੀ ਹਾਂਜੀ, ਬਿਲਕੁਲ।
ਸੋ ਇਸ ਤੋਂ ਇਲਾਵਾ ਕੋਈ ਇਸ ਤਰ੍ਹਾਂ ਦਾ ਤੁਹਾਡੀ ਕੋਈ ਜ਼ਿੰਦਗੀ ਦਾ ਪਲ ਹੋਏ ਕਿ ਤੁਹਾਨੂੰ ਲੱਗਿਆ ਹੋਵੇ ਕਿ ਵੀ ਇਸ ਵਕਤ ਮੈਂ ਵਾਹਵਾ ਉਦਾਸ ਹਾਂ ਤੇ ਮੈਨੂੰ ਜੇ ਆਹ ਚੀਜ਼ ਮਿਲ ਜਾਂਦੀ, ਚਾਹੇ ਉਹ ਸੰਗੀਤ ਦੇ ਵਿੱਚ ਹੈ, ਚਾਹੇ ਉਹ ਪੜ੍ਹਾਈ ਦੇ ਵਿੱਚ ਆ, ਚਾਹੇ ਕਿੱਦਾਂ, ਤਾਂ ਕਿਸ ਚੀਜ਼ ਦੀ ਜ਼ਿਆਦਾ ਤੁਸੀਂ ਕਲਪਨਾ ਕਰਦੇ?
ਕਲਪਨਾ ਹਰ ਵਕਤ ਦੀ ਆਪਣੀ ਅਲੱਗ ਹੀ ਕਲਪਨਾ ਹੁੰਦੀ ਹੈ। ਛੋਟੇ ਹੁੰਦੇ ਸੋਚਦੇ ਸੀ, ਸਭ ਤੋਂ ਪਹਿਲਾਂ ਤਾਂ ਇੱਦਾਂ ਹੀ ਸੀ ਵੀ ਸਾਨੂੰ ਹਾਰਮੋਨੀਅਮ ਮਿਲ ਜੇ, ਅਸੀਂ ਆਪਣਾ ਰਿਆਜ਼ ਸ਼ੁਰੂ ਕਰੀਏ।
ਹੂੰ। ਹਾਂ। ਜੀ।
ਕਾਫੀ ਸਮੇਂ ਦੀ ਇੰਤਜ਼ਾਰ ਤੋਂ ਬਾਅਦ ਉਹ ਘਰਦਿਆਂ ਨੇ ਲੈ ਕੇ ਦੇ ਤਾ।
ਹੂੰ। ਹੂੰ।
ਵੈਸੇ ਜਦੋਂ ਵੱਡੇ ਹੋਏ ਹਰ ਖੁਆਬ ਸਾਡਾ ਪੂਰਾ ਹੋਇਆ ਜੀ ਹੁਣ ਤੱਕ ਤਾਂ।
ਹੂੰ।
ਵੈਸੇ ਜ਼ਿਆਦਾਤਰ ਤਾਂ ਇਹ ਵੀ ਚੰਗੇ ਇਨਸਾਨ ਬਣ ਕੇ ਰਹੀਏ, ਚੰਗੀ ਸਿੱਖਿਆ ਮਿਲ ਜੇ, ਬਸ ਇਹ ਤੋਂ ਵੱਧ ਕੇ ਕੁਛ ਨਹੀਂ ਚਾਹੀਦਾ, ਸਾਰਾ ਕੁਛ ਦਿੱਤਾ ਹੈ।
ਹਾਂ। ਬਿਲਕੁਲ ਜੀ, ਬਹੁਤ ਹੀ ਵਧੀਆ ਗੱਲ ਕਹੀ ਤੁਸੀਂ। ਤੇ ਰਿਆਜ਼ ਕਰਦੇ ਹੋ ਤੁਸੀਂ, ਕਿੰਨੇ ਘੰਟੇ ਰਿਆਜ਼ ਕਰਦੇ ਹੋ ਤੁਸੀਂ?
ਰਿਆਜ਼ ਵੈਸੇ ਤਾਂ ਸਾਰਾ ਦਿਨ ਹੀ ਚੱਲਦੇ ਰਹਿੰਦੇ ਜੀ, ਗਾਣ 'ਚ ਹੀ ਲੰਘ ਜਾਂਦੇ ਸਾਰੇ ਦਿਨ।
ਹੂੰ।
ਸਵੇਰੇ ਉੱਠ ਕੇ 1-2 ਘੰਟਾ ਕਰ ਲੈਂਦੇ ਹੈ, ਜਦੋਂ ਦਿਨੇ ਟਾਈਮ ਲੱਗਿਆ ਫਿਰ ਦਿਨੇ ਕਰ ਲੈਂਦੇ ਹੈ, ਬਾਕੀ ਸ਼ਾਮੀ ਤਾਂ ਪੱਕਾ ਹੈ ਹੀ ਹੈ ਜੀ ਇੱਦਾਂ।
ਜਦੋਂ ਤੁਹਾਡੀ ਕਲਾਸ ਲੱਗਣੀ ਹੁੰਦੀ, ਪ੍ਰੈਕਟਿਸ ਹੋਣੀ ਹੁੰਦੀ, ਫਿਰ ਇਹ ਕਿਹਾ ਜਾਂਦਾ ਕਿ ਜਿਹੜਾ ਜੇ ਆਵਾਜ਼ ਨੂੰ ਸ਼ੁੱਧ ਕਰਨਾ ਹੋਵੇ ਤਾਂ ਜਿਹੜਾ ਗਵੱਈਆ ਸਵੇਰੇ ਉੱਠ ਕੇ ਰਿਆਜ਼ ਕਰਦਾ ਉਹ ਜ਼ਿਆਦਾ ਮਾਇਨੇ ਰਖਾਉਂਦਾ।
ਹਾਂਜੀ ਹਾਂਜੀ। ਹਾਂਜੀ।
ਇਹ ਸੱਚ ਹੈ ਗੱਲ ਜਾਂ ਮਿੱਥ ਬਣੀ ਹੋਈ ਹੈ?
ਨਹੀਂ ਜੀ, ਇਹ ਬਿਲਕੁਲ ਸੱਚ ਗੱਲ ਹੈ।
ਜੀ।
ਆਵਾਜ਼ ਦੀ ਜੋ ਬਣਤਰ ਹੈ, ਜੇ ਸਵੇਰੇ ਰਿਆਜ਼ ਕਰੀਏ ਉਹ ਜ਼ਿਆਦਾ ਖੂਬਸੂਰਤ ਹੋ ਜਾਂਦੀ ਹੈ, ਆਵਾਜ਼ ਜ਼ਿਆਦਾ ਭਾਰੀ ਹੋ ਜਾਂਦੀ ਹੈ ਸਵੇਰੇ ਸਵੇਰੇ ਰਿਆਜ਼ ਕਰਨ ਨਾਲ।
ਹੂੰ। ਜੀ। ਹੂੰ। ਹੂੰ। ਹੂੰ।
ਬਸ ਇੱਦਾਂ ਹੀ ਹੈ ਜੀ, ਉਹ ਸਿਆਣਿਆਂ ਨੇ ਕਿਸੇ ਗੱਲੋਂ ਹੀ ਕੋਈ ਗੱਲ ਕਹੀ ਹੁੰਦੀ ਹੈ ਇੱਦਾਂ ਤਾਂ।
ਬਿਲਕੁਲ, ਬਿਲਕੁਲ, ਬਿਲਕੁਲ।
ਹਾਂਜੀ।
ਜਿਵੇਂ ਤੁਹਾਡੀ ਆਵਾਜ਼ ਦੀ ਗੱਲ ਕਰ ਰਹੇ ਸੀ ਕਿ ਇਹਨੂੰ ਫੋਕ ਰੰਗ ਜ਼ਿਆਦਾ ਫੱਬਦੇ ਨੇ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ।
ਹਾਂਜੀ।
ਤੇ ਅਸੀਂ ਫੋਕ ਰੰਗਾਂ ਦੇ ਵਿੱਚ ਫੋਕ Song ਦੀ ਗੱਲ ਕਰਦੇ, ਲੋਕ ਗੀਤਾਂ ਦੀ ਗੱਲ ਕਰਦੇ, ਤਾਂ ਲੋਕ ਗੀਤ ਗਾਉਣ ਵਾਲੀਆਂ ਸਾਡੇ ਸਿਰਫ ਤੇ ਸਿਰਫ ਜਿਹੜੇ ਆ ਮਰਦ ਗਾਇਕ ਨਹੀਂ ਹੋਏ, ਬਹੁਤ ਸਾਰੀਆਂ ਸਾਡੀਆਂ ਔਰਤਾਂ ਜਿਹੜੀਆਂ ਨੇ ਉਹਨਾਂ ਨੇ ਵੀ ਗਾਇਆ।
ਹਾਂਜੀ।
ਜੇ ਅਸੀਂ ਗੱਲ ਕਰੀਏ ਤਾਂ ਲੋਕ ਗੀਤਾਂ ਦੇ ਵਿੱਚ ਜੁਗਨੀ ਬਹੁਤ ਮਕਬੂਲ ਹੋਇਆ ਤੇ ਲੋਕ ਗੁਰਮੀਤ ਬਾਵਾ ਜੀ ਦੀ ਜੁਗਨੀ ਅੱਜ ਵੀ ਸੁਣਦੇ ਆ ਔਰ ਉਹਦੀ ਜਿਹੜੀ ਛਾਪ ਇੱਕ ਬਣ ਗਈ ਹੈ ਨਾ, ਉਹ ਰਹਿੰਦੀ ਦੁਨੀਆ ਤੱਕ ਇਸੇ ਤਰ੍ਹਾਂ ਬਣੂਗੀ।
ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ ਹਾਂਜੀ।
ਸੋ ਤੁਹਾਡੇ ਤੋਂ ਵੀ ਜੁਗਨੀ ਸੁਣਨਾ ਚਾਹਾਂਗੇ।
ਜ਼ਰੂਰ ਜੀ। ਅਲਫ ਅੱਲਾ ਚੰਬੇ ਦੀ ਬੂਟੀ, ਹੋ ਮੇਰੇ ਮੁਰਸ਼ਿਦ ਮਨ ਵਿੱਚ ਲਾਈ ਹੂ। ਨਵੀਂ ਪਾਕ ਦਾ ਪਾਣੀ ਦੇ ਕੇ ਹਰ ਰਗੇ ਹਰ ਜਾਈ ਹੂ। ਜੁਗ ਜੁਗ ਜੀਵੇ ਮੇਰਾ ਮੁਰਸ਼ਿਦ ਸੋਹਣਾ, ਅਤੇ ਜਿਸ ਇਹ ਬੂਟੀ ਲਾਈ ਹੂ। ਫਿਰ ਮੇਰੇ ਆ ਜੁਗਨੀ ਜੀ, ਇਹ ਵੇ ਅੱਲਾ ਵਾਲਿਆਂ ਦੀ ਜੁਗਨੀ ਜੀ, ਇਹ ਵੇ ਮੇਰੇ ਪੀਰ ਦੀ ਜੁਗਨੀ ਜੀ। ਹੋ ਜੁਗਨੀ ਕੱਤਦੀ ਚਰਖਾ, ਉਹ ਨਾ ਲੈਂਦੀ ਸਾਈਂ ਦਾ। ਜੁਗਨੀ ਕੱਤਦੀ ਚਰਖਾ, ਉਹ ਨਾਂ ਲੈਂਦੀ ਸਾਈਂ ਦਾ। ਇਹ ਚਾੜੇ ਪੂਣੀ ਇਸ਼ਕ ਦੀ, ਇਹ ਚਾੜੇ ਪੂਣੀ ਇਸ਼ਕ ਦੀ, ਉੱਤੋਂ ਅਮਲਾਂ ਦਾ ਤੰਦ ਪਾਈ ਦਾ, ਜੁਗਨੀ ਕੱਤਦੀ ਚਰਖਾ, ਉਹ ਨਾਂ ਲੈਂਦੀ ਸਾਈਂ ਦਾ।
ਵਾਹ! ਬਹੁਤ ਖੂਬ, ਬਹੁਤ ਖੂਬ ਪ੍ਰਭਜੋਤ, ਬਹੁਤ ਹੀ ਅੱਛਾ ਗਾਉਂਦੇ ਹੋ ਤੁਸੀਂ। ਮਾਸ਼ਾਅੱਲਾ, ਇਸੇ ਤਰ੍ਹਾਂ ਤੁਹਾਡੀ ਆਵਾਜ਼ ਦੀ ਜਿਹੜੀ ਹੈ ਨਾ ਉਹ ਕਲੈਰਿਟੀ ਬਣੀ ਰਹੇ ਔਰ ਤੁਹਾਨੂੰ ਸੰਗੀਤ ਦੇ ਵਿੱਚ ਮਕਬੂਲੀਅਤ ਮਿਲਦੀ ਰਹੇ। ਸੋ ਤੁਸੀਂ ਕਦੇ ਕੋਈ ਇਨਾਮ ਕੋਈ ਖਾਸ ਯਾਦ ਨਾਲ ਜੁੜ ਕੇ ਕੋਈ ਜਿੱਤਿਆ ਹੋਏ, ਜਿਹਦੇ ਨਾਲ ਕੋਈ ਯਾਦ ਵੀ ਜੁੜੀ ਹੈ ਔਰ ਤੁਹਾਨੂੰ ਸਨਮਾਨ ਵੀ ਪ੍ਰਾਪਤ ਹੋਇਆ ਹੋਵੇ?
ਧੰਨਵਾਦ। ਯਾਦ ਇੱਕ ਵਾਰ ਸੱਤਵੀਂ ਸ਼ਾਇਦ ਅੱਠਵੀਂ ਦੀ ਗੱਲ ਹੈ, ਸ਼ਾਇਦ ਸਾਡਾ ਪਹਿਲਾ ਕੰਪੀਟੀਸ਼ਨ ਸੀ, ਉਹ ਸਕੂਲ ਵੱਲੋਂ ਜਾਣਾ ਸੀ।
ਜੀ। ਜੀ। ਹੂੰ।
ਵੈਸੇ ਤਾਂ ਗਏ, ਪਰ ਪ੍ਰੋਫੈਸ਼ਨਲੀ ਕੰਪੀਟੀਸ਼ਨ ਉਹ ਪਹਿਲਾ ਸੀ। ਸਾਡੀ ਤਿਆਰੀ ਵੀ ਹੋਈ ਉੱਥੇ, ਪਹਿਲੇ ਹਫ਼ਤਾ ਅਸੀਂ ਤਿਆਰੀ ਕੀਤੀ ਹੈ ਉਸਤਾਦ ਜੀ ਉਹਨਾਂ ਨੇ ਸਾਰੇ ਸਾਜ਼ਾਂ ਨਾਲ।
ਹੂੰ। ਹੂੰ।
ਜਦੋਂ ਅਸੀਂ ਉੱਥੇ ਗਏ, ਨਰਵਸ ਬੜੇ ਹੋਏ, ਹੌਸਲਾ ਵੀ ਦਿੱਤਾ ਇਹਨਾਂ ਨੇ।
ਹੂੰ।
ਫਿਰ ਉੱਥੇ ਅਸੀਂ ਜਾ ਕੇ ਪਹਿਲੇ ਪਹਿਲੇ ਸਥਾਨ 'ਤੇ ਆਏ, ਉਹ ਤੋਂ ਅੱਗੇ ਗਏ, ਉੱਥੇ ਵੀ ਪਹਿਲੇ ਸਥਾਨ 'ਤੇ ਆਏ।
ਜੀ। ਅੱਛਾ।
ਇੱਦਾਂ ਕਈ ਵੀ ਅੱਗੇ ਕਈ ਸਟੇਜਾਂ 'ਤੇ ਅਸੀਂ ਗਏ ਉੱਥੇ।
ਹੂੰ।
ਚਲੋ ਕੁਛ ਉਮਰ ਉਸ ਟਾਈਮ ਬੜੀ ਛੋਟੀ ਸੀ, ਇੰਨਾ ਪਤਾ ਵੀ ਨਹੀਂ ਸੀ।
ਜੀ। ਜੀ।
ਫਿਰ ਉਹ ਯਾਦ ਅੱਜ ਤੱਕ ਵੀ ਦਿਲ 'ਚ ਹੀ ਅਸੀਂ ਸਾਂਭ ਰੱਖੀ ਹੈ। ਹਾਂਜੀ।
ਹਾਂ, ਕਿ ਮਤਲਬ ਜਿਹੜਾ ਪਹਿਲਾ ਕੰਪੀਟੀਸ਼ਨ ਹੈ, ਜੇ ਉਹ ਪਹਿਲੇ ਦੇ ਵਿੱਚ ਹੀ ਬੰਦਾ ਜਿਹੜਾ ਗੇਨ ਕਰ ਜਾਵੇ ਕੁਛ, ਜਿੱਤ ਜਾਵੇ, ਤਾਂ ਉਹ ਫਿਰ ਯਾਦ ਜੁੜੀ ਹੀ ਰਹਿੰਦੀ ਹੈ ਸਾਰੀ ਉਮਰ।
ਹਾਂਜੀ। ਹਾਂਜੀ। ਹਾਂਜੀ।
ਤੇ ਤੁਹਾਡਾ ਹੁਣ ਸੁਪਨਾ ਕੀ ਹੈ ਮੇਨ? ਕੀ ਕਰਨਾ ਚਾਹੁੰਦੇ ਹੋ ਤੁਸੀਂ?
ਸੁਪਨਾ ਤਾਂ ਜੀ ਮਿਊਜ਼ਿਕ ਰੱਖਿਆ ਏ, ਇਸੇ ਨੂੰ ਕੰਟੀਨਿਊ ਕਰਨਾ ਏ।
ਹੂੰ। ਜੀ।
ਜੋ ਵੀ ਗਾਣਾ ਏ ਚੰਗਾ ਗਾਣਾ ਏ।
ਹੂੰ।
ਗਾਉਂਦੇ ਤਾਂ ਚਲੋ ਸਾਰੇ ਹੀ ਹੈ, ਪਰ ਚੰਗਾ ਗਾਣਾ ਬੜਾ ਘੱਟ ਗਿਆ ਇਸ ਟਾਈਮ।
ਹੂੰ। ਹੂੰ।
ਪੜ੍ਹਾਈ ਵੀ ਇਸੇ ਦੀ ਕਰਨੀ ਹੈ।
ਜੀ।
ਪਰਮਾਤਮਾ ਨੇ ਮੌਕਾ ਦਿੱਤਾ ਅੱਗੇ ਗਾਣਿਆਂ 'ਚ, ਫਿਲਮਾਂ 'ਚ ਜਿੱਦਾਂ ਵੀ ਮੌਕੇ ਮਿਲੇ, ਜੋ ਚੰਗਾ ਮੌਕਾ ਮਿਲਿਆ, ਅਸੀਂ ਜ਼ਰੂਰ ਕੰਟੀਨਿਊ ਰੱਖਾਂਗੇ ਉਸਨੂੰ।
ਹੂੰ। ਜੀ। ਹੂੰ। ਪ੍ਰਭਜੋਤ, ਤੁਸੀਂ ਸੰਗੀਤ ਦੀ ਦੁਨੀਆ ਦੇ ਵਿੱਚ ਤਾਂ ਨਾਮ ਕਮਾ ਹੀ ਲਓਗੇ, ਤੁਸੀਂ ਗਾਇਕ ਬਣ ਜਾਓਗੇ, ਚੰਗੇ ਸੰਗੀਤਕਾਰ ਬਣ ਜਾਓਗੇ, ਪਰ ਉਹਦੇ ਨਾਲ ਹੀ ਨਾਲ ਸਾਡੀ ਕਾਮਨਾ ਹੈ ਕਿ ਤੁਸੀਂ ਇਨਸਾਨੀਅਤ ਦੇ ਗੁਣ ਆਪਣੇ ਅੰਦਰ ਜ਼ਰੂਰ ਬਣਾਈ ਰੱਖਣੇ, ਚੰਗੇ ਇਨਸਾਨ ਜ਼ਰੂਰ ਬਣਨਾ।
ਠੀਕ ਹੈ ਜੀ।
ਤੇ ਤੁਹਾਡੇ ਉਜਵਲ ਭਵਿੱਖ ਦੇ ਲਈ ਅਸੀਂ ਕਾਮਨਾ ਕਰਦੇ ਹਾਂ। ਤੇ ਜਾਂਦੇ ਜਾਂਦੇ ਸਾਨੂੰ ਕੋਈ ਗੀਤ ਸੁਣਾ ਜਾਓ।
ਹਾਂਜੀ, ਬਿਲਕੁਲ।
ਹੋ ਚਰਖੇ ਦੀ ਕੁੱਕਰ ਦੇ ਓਲੇ, ਚਰਖੇ ਦੀ ਕੁੱਕਰ ਦੇ ਓਲੇ, ਯਾਦ ਤੇਰੀ ਦਾ ਤੂੰਬਾ ਬੋਲੇ, ਯਾਦ ਤੇਰੀ ਦਾ ਤੂੰਬਾ ਬੋਲੇ। ਵੇ ਨਿੰਮਾ ਨਿੰਮਾ ਗੀਤ ਛੇੜ ਕੇ
ਵੇ ਨਿੰਮਾ ਨਿੰਮਾ ਗੀਤ ਛੇੜ ਕੇ ਤੰਦ ਕੱਢਦੀ ਹੁਲਾਰੇ ਪਾਵਾਂ, ਵੇ ਮਾਹੀਆ ਤੇਰੇ ਵੇਖਣ ਨੂੰ ਚੁੱਕ ਚਰਖਾ ਗਲੀ ਦੇ ਵਿੱਚ ਡਾਵਾਂ। ਵੇ ਲੋਕਾਂ ਭਾਣੇ ਮੈਂ ਕੱਤਦੀ ਤੰਦ ਤੇਰੀਆਂ ਯਾਦਾਂ ਦੇ ਪਾਵਾਂ, ਵੇ ਮਾਹੀਆ ਤੇਰੇ ਵੇਖਣ ਨੂੰ।